ਇੰਸਟੀਚਿਊਟ ਆਫ ਮੈਨੇਜਮੈਂਟ ਦੇ ਅੰਡਰ ਉਹ ਲੈ ਕੇ ਆਏ ਇੰਡਸਟਰੀ ਕੋਲੈਬੋਰੇਟਡ ਮੈਨੇਜਮੈਂਟ ਪ੍ਰੋਗਰਾਮਸ, ਜਿਹਦੇ ਚ MBA ਵੀ ਹੈ ਤੇ BBA ਵੀ ਹੈ। ਇਹਦੇ ਜਿਹੜੇ ਸਾਡੇ ਪ੍ਰੋਗਰਾਮਸ ਹੈ, ਉਹ ਅਸੀਂ ਰਨ ਕਰਦੇ ਹਾਂ ਵਿਦ ਇੰਡਸਟਰੀ ਕੋਲੈਬੋਰੇਸ਼ਨ। ਜੋ ਵਰਲਡ ਦੀ ਟੌਪ ਕੰਪਨੀਆਂ ਹੈ, ਉਹਨਾਂ ਦੇ ਨਾਲ ਅਸੀਂ ਇਹ ਪ੍ਰੋਗਰਾਮਸ ਲਾਂਚ ਕੀਤੇ ਹੈ।
ਤੁਸੀਂ ਲੀਡ ਕਰ ਰਹੇ ਹੋ ਅਪੈਕਸ ਇੰਸਟੀਚਿਊਟ ਆਫ ਮੈਨੇਜਮੈਂਟ ਨੂੰ।
ਹਾਂਜੀ।
ਤਾਂ ਇਸ ਵਿੱਚ ਕਿਹੜੇ-ਕਿਹੜੇ ਕੋਰਸਿਸ ਹੈ? ਕਿੱਥੋਂ ਕਿੱਥੋਂ ਵਿਦਿਆਰਥੀ ਜ਼ਿਆਦਾਤਰ ਇਹਨਾਂ ਕੋਰਸਿਸ ਵਿੱਚ ਐਡਮਿਸ਼ਨ ਲੈ ਰਹੇ ਨੇ?
ਇਹਦੇ ਵਿੱਚ ਜਿਵੇਂ ਹੈਗਾ, ਸਾਡੇ ਜਿਹੜੇ ਕੋਰਸਸ ਹੈਗੇ, ਸਪੈਸ਼ਲਾਈਜੇਸ਼ਨ ਜਿਹੜੀ ਹੈਗੀ ਆ, ਉਹ ਸਾਡੇ ਕੋਲ ਹੈਗੀ ਜਿਵੇਂ MBA ਇਨ ਬਿਜ਼ਨਸ ਐਨਾਲਿਟਿਕਸ, ਉਹ IBM ਦੇ ਨਾਲ ਹੈ, ਤੇ MBA ਇਨ ਡਿਜੀਟਲ ਮਾਰਕੀਟਿੰਗ ਹੈ, ਉਹ ਹੈ ਆਪਣਾ ਐਡੋਬੀ ਦੇ ਨਾਲ।
BBA ਅਤੇ MBA fintech ਵਿੱਚ ਜੋ ਹੋ ਰਹੀ ਹੈ, ਉਸ ਦੇ ਬਾਰੇ ਜਾਣਨਾ ਚਾਹਾਂਗੇ। ਉਸ ਦੇ ਵਿੱਚ ਕੀ ਭਵਿੱਖ ਹੈ ਵਿਦਿਆਰਥੀਆਂ ਦਾ?
ਟੈਕਨੋਲੋਜੀ ਸਿਖਾਉਂਦੇ, ਜਿਵੇਂ ਸਭ ਤੁਹਾਡੇ ਐਲਗੋਰਿਥਮਿਕ ਟ੍ਰੇਡਿੰਗ ਹੋ ਗਈ, ਉਹ ਸਾਡੇ ਸਟੂਡੈਂਟ ਸਿੱਖ ਰਹੇ ਹੈ। ਉਹ NSE academy ਉਹੀ ਇੱਥੇ ਕੰਟੈਂਟ ਡਿਲੀਵਰੀ ਕਰ ਰਹੇ ਹੈ, ਉਹਨਾਂ ਦੀ ਸਰਟੀਫਿਕੇਸ਼ਨ ਸਾਡੇ ਸਟੂਡੈਂਟਸ ਕਰ ਰਹੇ ਹੈ।
ਤੇ ਕਿਹੜੀ-ਕਿਹੜੀ ਇੰਡਸਟਰੀਜ਼ ਨਾਲ ਤੁਹਾਡਾ ਕੋਲੈਬੋਰੇਸ਼ਨ ਹੈ, ਜਦੋਂ ਤੁਸੀਂ ਪ੍ਰੈਕਟੀਕਲ ਟ੍ਰੇਨਿੰਗ ਵੀ ਵਿਦਿਆਰਥੀਆਂ ਨੂੰ ਦਿੰਦੇ ਹੋ?
ਹਾਂਜੀ। ਉਹ 100% ਇੰਟਰਨਸ਼ਿਪਸ ਦੇ ਰਹੀ ਹੈ, ਪਲੱਸ ਸਾਰੇ ਬੱਚਿਆਂ ਨੂੰ 100% ਪਲੇਸਮੈਂਟ ਓਪਰਚੁਨਿਟੀਜ਼ ਵੀ ਮਿਲ ਰਹੀਆਂ। ਜਿਹੜੇ ਸਟੂਡੈਂਟਸ ਹੈ, ਉਹ ਮਲਟੀਪਲ ਕੰਪਨੀਆਂ ਵੀ ਆਪਣਾ ਸਿਲੈਕਸ਼ਨ ਪ੍ਰੋਸੈਸ ਬਹਿ ਸਕਦੇ ਹੈ। ਉਹ ਜੇ ਸਾਡੀ ਯੂਨੀਵਰਸਿਟੀ, ਉਹਨੇ 100 ਪਲੱਸ ਕੰਟਰੀਜ਼ ਦੇ ਵਿੱਚ ਟਾਈ ਅਪ ਕੀਤਾ ਹੋਇਆ ਵਿਦ 500 ਪਲੱਸ ਯੂਨੀਵਰਸਿਟੀਜ਼, ਟੌਪ ਰੈਂਕਡ ਯੂਨੀਵਰਸਿਟੀਜ਼ ਨਾਲ ਸਾਡਾ ਟਾਈ ਅਪ ਹੈ।
ਗ੍ਰੈਜੂਏਸ਼ਨ ਤਾਂ ਹਰ ਕੋਈ ਕਰਦਾ ਹੈ ਤੇ ਗ੍ਰੈਜੂਏਸ਼ਨ ਤੋਂ ਬਾਅਦ ਹੁਣ ਆਪਸ਼ਨ ਜ਼ਿਆਦਾਤਰ ਜੋ ਵਿਦਿਆਰਥੀ ਚੂਜ਼ ਕਰਦੇ ਨੇ, ਉਹ MBA ਦਾ, ਭਾਵੇਂ ਇੰਜੀਨੀਅਰਿੰਗ ਦੇ ਵਿਦਿਆਰਥੀ ਹੈ ਜਾਂ ਫਿਰ ਇਸ ਤੋਂ ਇਲਾਵਾ ਜੋ ਆਰਟਸ ਵੀ ਸਟਰੀਮ ਲੈਂਦੇ ਨੇ ਗ੍ਰੈਜੂਏਸ਼ਨ ਵਿੱਚ, ਉਹ ਵੀ MBA choose ਕਰਦੇ ਨੇ। CU ਲੈ ਕੇ ਆਇਆ ਹੈ MBA apex. ਆਖਰ ਕਿਉਂ ਖਾਸ ਹੈ, ਇਸ ਦੇ ਬਾਰੇ ਅਸੀਂ ਚਰਚਾ ਕਰਾਂਗੇ ਡਾਕਟਰ ਸ਼ਰਨੀਤ ਜੀ ਦੇ ਨਾਲ। ਤਾਂ ਸ਼ਰਨੀਤ ਜੀ, ਬਹੁਤ ਸਵਾਗਤ ਹੈ ਤੁਹਾਡਾ ਅਨਮਿਊਟ ਤੇ।
Thank you ਜੀ, thank you, thank you so
Sharneet ਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ, ਜੋ ਨਾਰਮਲ MBA ਕਰਦੇ ਹੈ, ਜਨਰਿਕ MBA ਵੀ ਉਸ ਨੂੰ ਕਿਹਾ ਜਾ ਸਕਦਾ ਹੈ, ਤੇ MBA apex, ਇਹਨਾਂ ਦੋਵਾਂ ਵਿੱਚ ਡਿਫਰੈਂਸ ਕੀ ਹੈ?
ਜੀ, ਜਿਹੜਾ ਨਾਰਮਲ MBA ਹੁੰਦਾ ਹੈ, ਉਹ ਜ਼ਿਆਦਾ ਟ੍ਰੈਡੀਸ਼ਨਲ ਅਪਰੋਚ ਨਾਲ ਚੱਲਦਾ ਹੈ। ਉਹਦੇ ਜਿਵੇਂ ਹੁੰਦਾ ਕਿ ਜ਼ਿਆਦਾਤਰ ਅਕੈਡਮਿਕਸ ਦੇ ਉੱਪਰ ਜ਼ਿਆਦਾ ਫੋਕਸ ਹੁੰਦਾ ਹੈ। ਜਿਹੜਾ CU ਚੰਡੀਗੜ੍ਹ ਯੂਨੀਵਰਸਿਟੀ ਲੈ ਕੇ ਆਇਆ ਐਪੈਕਸ ਇੰਸਟੀਚਿਊਟ ਆਫ ਮੈਨੇਜਮੈਂਟ ਦੇ ਅੰਡਰ, ਉਹ ਲੈ ਕੇ ਆਇਆ ਇੰਡਸਟਰੀ ਕੋਲੈਬੋਰੇਟਡ ਮੈਨੇਜਮੈਂਟ ਪ੍ਰੋਗਰਾਮਸ, ਜਿਹਦੇ ਚ MBA ਵੀ ਹੈ ਤੇ BBA ਵੀ ਹੈ। ਇਹਦੇ ਜਿਹੜੇ ਸਾਡੇ ਪ੍ਰੋਗਰਾਮਸ ਹੈ, ਉਹ ਅਸੀਂ ਰਨ ਕਰਦੇ ਹਾਂ ਵਿਦ ਇੰਡਸਟਰੀ ਕੋਲੈਬੋਰੇਸ਼ਨ। ਜੋ ਵਰਲਡ ਦੀ ਟੌਪ ਕੰਪਨੀਆਂ ਹੈ, ਉਹਨਾਂ ਦੇ ਨਾਲ ਅਸੀਂ ਇਹ ਪ੍ਰੋਗਰਾਮਸ ਲਾਂਚ ਕੀਤੇ ਹੈ। ਜਿਵੇਂ ਕਿ ਫੋਰਚੂਨ 500 ਕੰਪਨੀਜ਼ ਜੇ ਦੇਖੀਏ ਤਾਂ ਸਾਡਾ ਇੱਕ ਪ੍ਰੋਗਰਾਮ MBA in business analytics ਚੱਲਦਾ ਹੈ IBM ਦੇ ਨਾਲ। ਉਸੇ ਤਰੀਕੇ ਨਾਲ ਟੌਪ ਦੀ ਅਦਰ ਜਿਹੜੀ ਸੌਫਟਵੇਅਰ ਕੰਪਨੀਜ਼ ਹੈ, ਐਡੋਬੀ ਹੋ ਗਈ, ਸੈਸ ਹੋ ਗਈ, ਉਹ ਵੀ ਸਾਡੇ ਇੱਥੇ ਪ੍ਰੋਗਰਾਮਸ ਰਨ ਕਰ ਰਹੀ ਹੈ। ਫਿਰ ਆਪਾਂ ਜੇ ਬਿਗ 4 ਕੰਸਲਟੈਂਸੀ ਫਰਮਸ ਦੇਖੀਏ ਤਾਂ ਉਹਦੇ ਵਿੱਚ KPMG ਆਉਂਦੀ ਹੈ, ਉਹਦੇ ਨਾਲ ਵੀ ਅਸੀਂ ਆਪਣੇ MBA ਤੇ BBA programs run ਕਰ ਰਹੇ ਹਾਂ। ਤਾਂ ਜਿਹੜੇ ਇਹ ਇੰਡਸਟਰੀ ਕੋਲੈਬੋਰੇਟਿਵ ਪ੍ਰੋਗਰਾਮਸ ਹੁੰਦੇ ਆ, ਇਹਦਾ ਜਿਹੜਾ ਕਰਿਕੂਲਮ ਹੁੰਦਾ ਹੈ, ਇਹ ਸਾਰਾ ਡਿਜ਼ਾਈਨ ਕੀਤਾ ਜਾਂਦਾ ਹੈ ਇਹ ਕੰਪਨੀਜ਼ ਵੱਲੋਂ, ਇਹ ਇੰਡਸਟਰੀ ਐਕਸਪਰਟਸ ਵੱਲੋਂ। ਇਹ ਆ ਕੇ ਇੱਥੇ ਪਹਿਲੇ ਦਿਨ ਤੋਂ ਹੀ ਇਹ ਇੱਥੇ ਕੰਟੈਂਟ ਡਿਲੀਵਰ ਕਰਦੇ ਹਨ, ਜਿਹਦੇ ਵਿੱਚ ਲੈਕਚਰਸ, ਵਰਕਸ਼ਾਪਸ, ਸੈਮੀਨਾਰਸ ਹੁੰਦੇ ਆ। ਉਹ ਜੋ ਪ੍ਰੈਜ਼ੈਂਟ ਨੀਡ ਹੈ ਇੰਡਸਟਰੀ ਦੀ, ਉਹਦੇ ਹਿਸਾਬ ਨਾਲ ਕਰਿਕੂਲਮ ਡਿਜ਼ਾਈਨ ਹੁੰਦਾ ਹੈ ਤੇ ਫਿਊਚਰ ਦੇ ਵਿੱਚ ਕੀ ਰਿਕੁਆਇਰਮੈਂਟਸ ਹੋਣਗੀਆਂ ਇੰਡਸਟਰੀ ਨੂੰ, ਉਹ ਦੇਖ ਕੇ ਇਹ ਇੱਥੇ ਡਿਲੀਵਰ ਕੀਤਾ ਜਾਂਦਾ ਹੈ।
ਤੇ ਦੋਹਾਂ MBAs ਦਾ, ਜਨਰਿਕ MBA ਤੇ ਅਪੈਕਸ MBA, ਕੀ ਕਰਿਕੂਲਮ ਸੇਮ ਰਹਿੰਦਾ ਹੈ, ਕੁਝ ਡਿਫਰੈਂਸ ਹੁੰਦਾ ਹੈ?
ਨਹੀਂ, ਕਰਿਕੂਲਮ ਡਿਫਰੈਂਟ ਹੁੰਦਾ ਹੈ। ਜਿਵੇਂ ਮੈਂ ਦੱਸਿਆ, ਉਹਦੇ 'ਚ ਜ਼ਿਆਦਾ ਫੋਕਸ ਹੁੰਦਾ ਅਕੈਡਮਿਕਸ ਦੇ ਉੱਪਰ, ਇੱਥੇ ਹੁੰਦਾ ਹੈ ਸਕਿੱਲ ਅਪਗ੍ਰੇਡੇਸ਼ਨ ਦੇ ਉੱਪਰ ਤੇ ਪ੍ਰੈਕਟੀਕਲ ਨੌਲੇਜ ਦੇ ਉੱਪਰ। ਤਾਂ ਪਹਿਲੇ ਦਿਨ ਤੋਂ ਹੀ ਬੱਚੇ, ਜਿਹੜੇ ਬੱਚੇ ਨੇ ਜਾ ਕੇ ਇੰਡਸਟਰੀ 'ਚ ਹੀ ਜਾਣਾ ਹੈ, ਤੇ ਅਸੀਂ ਉਹਦੇ ਹਿਸਾਬ ਨਾਲ ਹੀ ਉਹਨੂੰ ਬੱਚੇ ਨੂੰ ਤਿਆਰ ਕੀਤਾ ਜਾਂਦਾ, ਸਟੂਡੈਂਟਸ ਨੂੰ ਅਸੀਂ ਤਿਆਰ ਕਰਦੇ ਹਾਂ ਇੱਥੇ। ਤਾਂ ਜਿਹੜੇ ਕੰਪਨੀਜ਼ ਆਉਂਦੀਆਂ, ਉਹ ਇੱਥੇ ਆ ਕੇ ਇਹਨਾਂ ਨੂੰ ਗਲੋਬਲ ਸਰਟੀਫਿਕੇਸ਼ਨਸ ਦਿੰਦੀਆਂ। ਹਰ ਸਮੈਸਟਰ ਦੇ ਵਿੱਚ 150 ਤੋਂ ਲੈ ਕੇ 200 ਆਵਰਸ ਦੀ ਕਲਾਸਰੂਮ ਡਿਲੀਵਰੀ ਹੁੰਦੀ ਹੈ ਲੈਕਚਰਸ ਦੀ, ਵਰਕਸ਼ਾਪਸ ਦੀ, ਸੈਮੀਨਾਰਸ ਦੀ। ਇਸ ਤੋਂ ਇਲਾਵਾ ਅਸੀਂ 1000 ਪਲੱਸ ਇੰਡਸਟਰੀ ਤੋਂ ਮੈਂਟਰਸ ਨਾਲ ਬੱਚਿਆਂ ਨੂੰ, ਸਟੂਡੈਂਟਸ ਨੂੰ ਅਸੀਂ ਕਨੈਕਟ ਕਰਵਾਉਂਦੇ ਹਾਂ। ਕੋਈ ਪ੍ਰੋਬਲਮ ਹੋਵੇ, ਕੁਝ ਹੋਵੇ, ਤਾਂ ਉਹ ਉਹਨਾਂ ਨੂੰ ਕਨੈਕਟ ਕਰ ਸਕਦੇ ਆ। ਉਹ ਹੈਂਡ ਹੋਲਡਿੰਗ ਪੂਰੀ ਕਰਦੇ ਆ, ਪੂਰੀ ਗਾਈਡੈਂਸ ਦਿੰਦੇ ਆ, ਪੂਰੀ ਥਰੂ ਆਊਟ ਦਾ ਜਰਨੀ ਉਹਨਾਂ ਦੇ ਇੱਥੇ 2 ਸਾਲ ਦੀ ਜਰਨੀ, ਉਹਦੇ ਬਾਅਦ ਵੀ ਜਦੋਂ ਇੰਡਸਟਰੀ ਜਾਂਦੇ ਆ ਤਾਂ ਉੱਥੇ ਵੀ ਉਹ ਹੈਂਡ ਹੋਲਡਿੰਗ ਕਰਕੇ ਉਹਨਾਂ ਨੂੰ ਸੈਟਅਪ ਕਰਦੇ ਆ। ਇਹ ਬੇਸਿਕਲੀ ਇਹ ਅਸੀਂ ਇੰਡਸਟਰੀ ਨੀਡਸ ਨੂੰ ਕੇਟਰ ਕਰਨ ਵਾਸਤੇ ਕੀਤਾ ਗਿਆ ਹੈ ਤੇ ਇੰਡਸਟਰੀ ਜਿਹੜੀ ਕੰਪਨੀਜ਼ ਹੈ, ਉਹ ਵੀ ਇੰਟਰਸਟਿਡ ਹੈ ਕਿ ਇਹ ਪ੍ਰੋਗਰਾਮਸ ਇੱਥੇ ਰਨ ਹੋਣ, ਕਿਉਂਕਿ ਜ਼ਿਆਦਾਤਰ ਕੀ ਹੁੰਦਾ ਹੈ, ਜਿਹੜਾ ਟ੍ਰੈਡੀਸ਼ਨਲ MBA ਕਰਕੇ ਸਟੂਡੈਂਟ ਜਾਂਦਾ ਹੈ, ਕੈਂਡੀਡੇਟ ਜਾਂਦਾ ਹੈ, ਉਹਨੂੰ ਜਾ ਕੇ ਉੱਥੇ ਇੰਡਸਟਰੀ ਦੇ ਵਿੱਚ, ਕੰਪਨੀ ਦੇ ਵਿੱਚ ਦੁਬਾਰਾ ਰੀਟ੍ਰੇਨ ਕਰਨਾ ਪੈਂਦਾ ਹੈ ਉਹਨਾਂ ਦੇ ਰਿਕੁਆਇਰਮੈਂਟਸ ਦੇ ਅਕੋਰਡਿੰਗ। ਇੱਥੇ ਕੀ ਹੁੰਦਾ ਹੈ, ਇਹ 2 ਸਾਲ ਦੇ ਵਿੱਚ ਹੀ ਜਿਹੜਾ ਸਟੂਡੈਂਟ ਆ, ਉਹ ਪਹਿਲੇ ਦਿਨ ਤੋਂ ਹੀ ਆਪਣੀ ਡੋਮੇਨ ਦੇ ਵਿੱਚ ਸਪੈਸ਼ਲਾਈਜੇਸ਼ਨ ਤੇ ਪੜ੍ਹਾਈ ਸ਼ੁਰੂ ਕਰ ਦਿੰਦਾ ਹੈ ਤੇ 2 ਸਾਲ ਦੇ ਵਿੱਚ ਐਕਸਪਰਟ ਬਣ ਜਾਂਦਾ ਹੈ। ਉਹ ਜਿਹੜਾ ਕੈਂਡੀਡੇਟ ਕੰਪਨੀ ਜੁਆਇਨ ਕਰਦਾ, ਉਹਦੀ ਟ੍ਰੇਨਿੰਗ ਰਿਕੁਆਇਰਮੈਂਟ ਦੂਜੇ ਕੈਂਡੀਡੇਟਸ ਦੇ ਹਿਸਾਬ ਨਾਲ ਬਹੁਤ ਘੱਟ ਹੁੰਦੀ ਹੈ ਤੇ ਇੰਡਸਟਰੀ ਨੂੰ, ਕੰਪਨੀ ਨੂੰ ਉਹਨਾਂ ਦੇ ਉੱਪਰ ਜ਼ਿਆਦਾ ਟਾਈਮ ਨਹੀਂ ਲਾਉਣਾ ਪੈਂਦਾ, ਜ਼ਿਆਦਾ ਉਹਨਾਂ ਤੇ ਐਕਸਪੈਂਸਸ ਟ੍ਰੇਨਿੰਗ ਦੇ ਆਉਂਦੇ ਨਹੀਂ ਹੈ। ਇਸ ਕਰਕੇ ਕੰਪਨੀਜ਼ ਆਲਸੋ ਪ੍ਰੈਫਰ ਕਿ ਸਾਨੂੰ ਇਹ ਇੰਡਸਟਰੀ ਕੋਲੈਬੋਰੇਟਿਡ ਪ੍ਰੋਗਰਾਮ ਦੇ MBA students ਮਿਲਣ।
ਤੁਸੀਂ ਲੀਡ ਕਰ ਰਹੇ ਹੋ ਅਪੈਕਸ ਇੰਸਟੀਚਿਊਟ ਆਫ ਮੈਨੇਜਮੈਂਟ ਨੂੰ।
ਹਾਂਜੀ।
ਤਾਂ ਇਹ ਇਸ ਵਿੱਚ ਕਿਹੜੇ-ਕਿਹੜੇ ਕੋਰਸਿਸ ਹੈ, ਕਿੱਥੋਂ ਕਿੱਥੋਂ ਵਿਦਿਆਰਥੀ ਜ਼ਿਆਦਾਤਰ ਇਹਨਾਂ ਕੋਰਸਿਸ ਵਿੱਚ ਐਡਮਿਸ਼ਨ ਲੈ ਰਹੇ ਨੇ?
ਇਹਦੇ ਵਿੱਚ ਜਿਵੇਂ ਹੈਗਾ, ਸਾਡੇ ਜਿਹੜੇ ਕੋਰਸਸ ਹੈਗੇ, ਸਪੈਸ਼ਲਾਈਜੇਸ਼ਨ ਜਿਹੜੀ ਹੈਗੀ ਆ, ਉਹ ਸਾਡੇ ਕੋਲ ਹੈਗੀ ਜਿਵੇਂ MBA ਇਨ ਬਿਜ਼ਨਸ ਐਨਾਲਿਟਿਕਸ, ਉਹ IBM ਦੇ ਨਾਲ ਹੈ। ਫਿਰ MBA ਇਨ ਡਿਜੀਟਲ ਮਾਰਕੀਟਿੰਗ ਹੈ, ਉਹ ਹੈ ਆਪਣਾ ਐਡੋਬੀ ਦੇ ਨਾਲ। MBA in data science and artificial intelligence ਹੈ, ਉਹ ਹੈ ਸਾਡਾ ਸੈਸ ਦੇ ਨਾਲ ਹੈ। ਫਿਰ MBA ਇਨ ਫਿਨਟੈਕ, ਉਹ ਸਾਡਾ ਹੈ ਨੈਸ਼ਨਲ ਸਟਾਕ ਐਕਸਚੇਂਜ NSE academy ਦੇ ਨਾਲ ਅਸੀਂ ਰਨ ਕਰ ਰਹੇ ਹਾਂ। ਫਿਰ ਇਸ ਤੋਂ ਇਲਾਵਾ ਸਾਡੇ ਕੋਲ ਹੈ MBA ਇਨ ਸਟ੍ਰੈਟੇਜਿਕ HR, ਉਹ ਏਓਨ ਕੰਸਲਟਿੰਗ ਦੇ ਨਾਲ ਅਸੀਂ ਰਨ ਕਰ ਰਹੇ ਹਾਂ। ਪਲੱਸ ਸਾਡੇ ਕੋਲ ਹੈ MBA in logistics and supply chain management, ਉਹ ਅਸੀਂ ਕਰ ਰਹੇ ਹਾਂ CII institute of logistics ਦੇ ਨਾਲ। ਇਸ ਤੋਂ ਇਲਾਵਾ ਸਾਡੇ ਕੋਲ ਹੈ MBA ਇਨ Health care and hospital management, ਉਹ ਅਸੀਂ ਰਨ ਕਰ ਰਹੇ ਹਾਂ ਮੈਕਸ ਹਸਪੀਟਲਸ ਦੇ ਨਾਲ। ਤੇ ਇੱਕ ਸਾਡਾ ਅਸੀਂ ਪ੍ਰੋਗਰਾਮ ਲਾਂਚ ਕੀਤਾ ਉਹਨੇ MBA in global business management, ਉਹ ਅਸੀਂ ਰਨ ਕਰ ਰਹੇ ਹਾਂ KPMG ਦੇ ਨਾਲ। ਤੇ ਇਹ ਸਾਡੇ 9 ਪ੍ਰੋਗਰਾਮਸ MBA ਦੇ ਹੈਗੇ। ਪਲੱਸ ਇਹਦੇ ਇਲਾਵਾ ਅਸੀਂ BBA ਦੇ 5 ਪ੍ਰੋਗਰਾਮਸ ਰਨ ਕਰ ਰਹੇ ਹਾਂ, ਜਿਹਦੇ ਵਿੱਚ BBA business analytics ਹੈ SAAS ਦੇ ਨਾਲ, ਫਿਰ BBA ਇਨ ਫਿਨਟੈਕ ਹੈ with KPMG, BBA in digital marketing, BBA in logistics and supply chain management and BBA in strategic HR। ਇਹ ਪ੍ਰੋਗਰਾਮਸ ਦੇ ਵਿੱਚ ਜਿਹੜੇ ਸਾਡੇ ਸਟੂਡੈਂਟਸ ਹੈ, ਉਹ ਪਹਿਲੇ ਦਿਨ ਤੋਂ ਹੀ ਆਪਣੀ ਸਪੈਸ਼ਲਾਈਜੇਸ਼ਨ, ਆਪਣੀ ਡੋਮੇਨ ਨੌਲੇਜ ਇੰਡਸਟਰੀ ਐਕਸਪਰਟਸ ਦੇ ਥਰੂ ਗੇਨ ਕਰਨਾ ਸ਼ੁਰੂ ਕਰ ਦਿੰਦੇ ਆ।
ਥੋੜਾ ਜਿਹਾ BBA ਅਤੇ MBA fintech ਵਿੱਚ ਜੋ ਹੋ ਰਹੀ ਹੈ, ਉਸ ਦੇ ਬਾਰੇ ਜਾਣਨਾ ਚਾਹਾਂਗੇ।
ਹਾਂਜੀ।
ਉਸ ਦੇ ਵਿੱਚ ਕੀ ਭਵਿੱਖ ਹੈ ਵਿਦਿਆਰਥੀਆਂ ਦਾ?
ਉਹਦੇ ਵਿੱਚ ਜਿਵੇਂ ਹੁਣ ਟੈਕਨੋਲੋਜੀ ਰੈਪਿਡਲੀ ਚੇਂਜ ਹੋਈ ਜਾ ਰਹੀ, ਇਵੋਲਵ ਹੋ ਰਹੀ ਹੈ, ਤੇ ਇਹਦੇ ਵਿੱਚ ਕੀ ਹੈਗਾ ਕਿ ਜਿਹੜਾ ਫਾਈਨੈਂਸ ਹੈ, ਉਹ ਅਸੀਂ ਵਿਦ ਟੈਕਨੋਲੋਜੀ ਸਿਖਾਉਂਦੇ ਹਾਂ। ਜਿਵੇਂ ਤੁਹਾਡੇ ਐਲਗੋਰਿਥਮਿਕ ਟ੍ਰੇਡਿੰਗ ਹੋ ਗਈ, ਉਹ ਸਾਡੇ ਸਟੂਡੈਂਟ ਸਿੱਖ ਰਹੇ ਹੈ। ਉਹ NSE academy ਉਹੀ ਇੱਥੇ ਕੰਟੈਂਟ ਡਿਲੀਵਰੀ ਕਰ ਰਹੇ, ਉਹਨਾਂ ਦੀ ਸਰਟੀਫਿਕੇਸ਼ਨ ਸਾਡੇ ਸਟੂਡੈਂਟਸ ਕਰ ਰਹੇ ਹੈ। ਤੇ ਜਿਹੜੀ ਇਹ ਟੈਕਨੋਲੋਜੀ ਹੁਣ ਜਿਵੇਂ ਅਸੀਂ ਯੂਜ਼ ਕਰਦੇ ਹਾਂ, ਪੇਮੈਂਟਸ ਕਰਦੇ ਹਾਂ, ਆਨਲਾਈਨ ਪੇਮੈਂਟਸ, ਉਹ ਸਾਰਾ ਕੁਝ ਜਿਹੜਾ ਹੈਗਾ ਇਹ ਫਿਨਟੈਕ ਦੇ ਅੰਡਰ ਹੀ ਆਉਂਦਾ। ਇਹਦੇ ਵਿੱਚ ਯੂਜ਼ ਆਫ AI ਵੀ ਹੋ ਰਿਹਾ, ਬਲੌਕਚੇਨ ਵੀ ਹੋ ਰਿਹਾ। ਤੇ ਸਾਡੇ ਸਟੂਡੈਂਟਸ ਜਿਹੜੇ ਇਹ ਸਾਰੀ ਟੈਕਨੋਲੋਜੀ ਦੇ ਉੱਪਰ ਤੇ ਲੇਟੈਸਟ ਸੌਫਟਵੇਅਰਸ ਦੇ ਉੱਪਰ ਸਾਡੇ ਸਟੂਡੈਂਟਸ ਪਹਿਲੇ ਦਿਨ ਤੋਂ ਕੰਮ ਕਰ ਰਹੇ। ਸਾਡੇ ਇੱਥੇ ਲੈਬਸ ਹੈਗੀਆਂ, ਜਿਵੇਂ ਇੰਡਸਟਰੀ ਸਪਾਂਸਰਡ ਲੈਬਸ ਹੈ, IBM lab ਹੈ ਸਾਡੇ ਕੋਲ, ਸਾਡੇ ਕੋਲ SAAS ਦੀ ਲੈਬ ਹੈ, ਪਲੱਸ ਸਾਡੇ ਕੋਲ NSE academy ਵੱਲੋਂ, ਨੈਸ਼ਨਲ ਸਟਾਕ ਐਕਸਚੇਂਜ ਵੱਲੋਂ ਐਨ ਸਮਾਰਟ ਲੈਬ ਸੈਟਅਪ ਕੀਤੀ ਗਈ ਹੈ, ਪਲੱਸ ਸਾਡੇ ਕੋਲ ਐਡੋਬੀ ਦੀ ਲੈਬ ਹੈ ਫॉर ਡਿਜ਼ਾਈਨਿੰਗ, ਡਿਜੀਟਲ ਮਾਰਕੀਟਿੰਗ ਵਾਲਾ, ਉਹ ਸਾਰੇ ਹੈ। ਤੇ ਲੇਟੈਸਟ ਉਹਦੇ ਉੱਪਰ ਕੰਮ ਕਰ ਰਹੇ ਹਾਂ। ਫਿਨਟੈਕ ਦੇ ਵਿੱਚ ਇਹ ਸਾਰੀ ਟੈਕਨੋਲੋਜੀਜ਼ ਅਸੀਂ ਯੂਜ਼ ਕਰ ਰਹੇ ਹਾਂ ਤੇ ਸਭ ਤੋਂ ਅਪਕਮਿੰਗ ਪ੍ਰੋਗਰਾਮ ਵੀ ਇਸ ਵੇਲੇ ਸਾਡਾ ਫਿਨਟੈਕ ਦਾ ਹੀ ਚੱਲ ਰਿਹਾ।
ਇਸ ਤੋਂ ਇਲਾਵਾ ਇੱਕ ਸਪਲਾਈ ਚੇਨ ਮੈਨੇਜਮੈਂਟ ਵਾਲਾ ਜੋ ਤੁਸੀਂ ਜ਼ਿਕਰ ਕੀਤਾ, ਕਿ ਉਸ ਨੂੰ ਸਮਝਿਆ ਜਾ ਸਕਦਾ ਹੈ ਜਿਵੇਂ ਅੱਜ ਕੱਲ੍ਹ ਦੇ ਸਮੇਂ ਵਿੱਚ ਆਨਲਾਈਨ ਸ਼ਾਪਿੰਗ ਕੀਤੀ ਜਾਂਦੀ ਹੈ, ਉਥੇ ਸਟਾਕ ਜਿਵੇਂ ਭਰ ਜਾਂਦਾ ਹੈ, ਉਸ ਨੂੰ ਥੋੜਾ ਜਿਹਾ ਐਲੈਬੋਰੇਟ ਕਰਕੇ ਦੱਸੋ।
ਤੇ logistics and supply chain management 'ਚ ਇਹ ਕਿ ਅਸੀਂ ਸਟੂਡੈਂਟਸ ਨੂੰ ਸਟਾਰਟਿੰਗ ਤੋਂ ਹੀ ਕਿਵੇਂ ਪ੍ਰੋਕਿਉਰਮੈਂਟ ਹੁੰਦੀ ਹੈ, ਕਿਵੇਂ ਡਿਮਾਂਡ ਆਉਂਦੀ ਹੈ, ਕਿਵੇਂ ਉਹਨੂੰ ਮੀਟ ਕਰਨਾ ਹੈ, ਉਹ ਸਾਰਾ, ਕਿਵੇਂ ਉਹਦਾ ਆਰਡਰ ਪਲੇਸ ਹੁੰਦਾ ਹੈ, ਕਿਵੇਂ ਉਹਦਾ ਡਿਸਕਾਊਂਟਿੰਗ, ਕਿਵੇਂ ਨੈਗੋਸ਼ੀਏਸ਼ਨ ਕਰਨਾ, ਉਹ A to Z, plus ਜਿਹੜੀ ਡਿਲੀਵਰੀ ਹੋਣੀ ਪ੍ਰੋਡਕਟ ਦੀ, ਰਾਅ ਮਟੀਰੀਅਲ ਕਿਵੇਂ ਉਹ ਫਿਨਿਸ਼ ਹੁੰਦਾ, ਉਹਦੇ ਕਰਕੇ ਕਿਵੇਂ ਕਸਟਮਰ ਜਾਣਾ ਤੇ ਕਿਵੇਂ ਰਿਟਰਨ, ਵਾਰੰਟੀ ਵਗੈਰਾ, ਉਹ ਸਾਰੇ A to Z ਅਸੀਂ ਉਹਨਾਂ ਨੂੰ ਉੱਥੇ ਸਿਖਾਉਂਦੇ। ਪਲੱਸ ਉਹਦੇ ਵਿੱਚ ਅੱਜਕੱਲ੍ਹ AI ਹੈ, ਤਾਂ AI ਸਾਡੇ ਸਾਰੇ ਕਰਿਕੂਲਮ 'ਚ ਹੀ ਇੰਟੀਗ੍ਰੇਟਿਡ ਹੈ। ਥਰੂ AI ਕਿਵੇਂ ਅਸੀਂ ਕਰਨਾ ਹੈ, ਬੱਚਿਆਂ ਨੂੰ ਅਸੀਂ ਸਟੂਡੈਂਟਸ ਨੂੰ ਪਾਈਥਨ ਸਿਖਾਉਂਦੇ ਹਾਂ, ਅਸੀਂ ਉਹਨਾਂ ਨੂੰ ਸੀਕੁਅਲ ਹੈ, ਇਹ ਸਾਰੇ ਸੌਫਟਵੇਅਰ ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ। ਡੇਟਾ ਵਿਜ਼ੂਅਲਾਈਜੇਸ਼ਨ ਹੈ, ਤਾਂ ਕਿ ਨਾਲ ਦੀ ਨਾਲ ਐਨਾਲਿਟਿਕਸ ਵੀ ਬੱਚੇ ਸਟੂਡੈਂਟਸ ਕਰ ਸਕਣ। ਤੇ ਇਹ ਸਾਰਾ ਜਿਹੜਾ ਹੈਗਾ, ਇਹ ਸਾਰਾ ਇੰਟੀਗ੍ਰੇਟਿਡ ਇੰਡਸਟਰੀ ਦੇ ਨਾਲ ਅਸੀਂ ਕਰਕੇ ਬੱਚਿਆਂ ਨੂੰ ਕਰਾ ਰਹੇ ਹਾਂ।
ਤੇ ਕਿਹੜੀ ਕਿਹੜੀ ਇੰਡਸਟਰੀਜ਼ ਨਾਲ ਤੁਹਾਡਾ ਕੋਲੈਬੋਰੇਸ਼ਨ ਹੈ, ਜਦੋਂ ਤੁਸੀਂ ਪ੍ਰੈਕਟੀਕਲ ਟ੍ਰੇਨਿੰਗ ਵੀ ਵਿਦਿਆਰਥੀਆਂ ਨੂੰ ਦਿੰਦੇ ਹੋ?
ਹਾਂਜੀ। ਤੇ ਜਿਹੜੀ ਕੰਪਨੀਜ਼ ਦੇ ਮੈਂ ਨਾਂ ਲਿੱਤੇ ਹਨ, ਟੌਪ ਦੀ ਕੰਪਨੀਜ਼ ਹੈ, ਇਹੀ ਇੱਥੇ ਇਹਨਾਂ ਨੂੰ ਇੰਟਰਨਸ਼ਿਪ ਵੀ ਆਫਰ ਕਰਦੀ ਹੈ ਇਹਨਾਂ ਨੂੰ। ਕਈ ਕੰਪਨੀਜ਼ ਹੈ, ਜਿਵੇਂ CIE institute of logistics ਹੈ, ਆਪਣਾ ਮੈਕਸ ਹਸਪੀਟਲਸ ਹੈ, ਉਹ 100% ਇੰਟਰਨਸ਼ਿਪਸ ਦੇ ਰਹੀਆਂ। ਪਲੱਸ ਸਾਰੇ ਬੱਚਿਆਂ ਨੂੰ 100% ਪਲੇਸਮੈਂਟ ਓਪਰਚੁਨਿਟੀਜ਼ ਵੀ ਮਿਲ ਰਹੀਆਂ। ਜਿਹੜੇ ਸਟੂਡੈਂਟਸ ਹੈ, ਉਹ ਮਲਟੀਪਲ ਕੰਪਨੀਜ਼ ਵੀ ਆਪਣਾ ਸਿਲੈਕਸ਼ਨ ਪ੍ਰੋਸੈਸ ਬਹਿ ਸਕਦੇ ਆ। ਉਹ 900 ਪਲੱਸ ਕੰਪਨੀਜ਼ ਜਿਹੜੀਆਂ, ਉਹ ਸਾਡੇ ਇੱਥੇ ਪਲੇਸਮੈਂਟ ਵਾਸਤੇ ਆਈ ਹੈ ਤੇ 28 ਲੱਖ ਦਾ ਪੈਕੇਜ ਸਾਡੇ ਸਟੂਡੈਂਟਸ ਨੇ ਗ੍ਰੈਬ ਕੀਤਾ ਹੈ, ਜਿਹਦੇ ਵਿੱਚ ਕਈ ਇੰਟਰਨੈਸ਼ਨਲ ਪੋਸਟਿੰਗਸ ਤੇ ਵੀ ਸਾਡੇ ਸਟੂਡੈਂਟਸ ਜਾ ਰਹੇ ਹੈ।
ਤਾਂ ਜਿਹੜੀ ਇੰਟਰਨਸ਼ਿਪ ਹੈ, ਉਹ ਪੇਡ ਹੈ ਕਿ ਅਨਪੇਡ ਹੈ ਜਾਂ ਫਿਰ ਕੋਰਸਿਸ, ਜਿਵੇਂ 2 ਸਾਲਾਂ ਦਾ ਜੇਕਰ ਕੋਰਸ ਹੈ, ਉਸ ਦੇ ਵਿੱਚ ਹੀ ਇਨਕਲੂਡ ਹੈ ਜਾਂ ਕੋਰਸ ਪੂਰਾ ਕਰਨ ਤੋਂ ਬਾਅਦ?
ਨਹੀਂ, ਇੰਟਰਨਸ਼ਿਪ ਇਹਦੇ ਵਿੱਚ ਹੀ ਇਨਕਲੂਡਡ ਹੁੰਦੀ ਹੈ। 45 ਡੇਜ਼ ਦੀ ਸਾਡੀ ਇੰਟਰਨਸ਼ਿਪਸ ਹੁੰਦੀ ਹੈ। ਇਹਦੇ 'ਚ ਪੇਡ ਵੀ ਹੁੰਦੀ ਹੈ ਤੇ ਕਈ ਇਹਦੇ 'ਚ ਉਹ ਲੋਂਗਰ ਡਿਊਰੇਸ਼ਨ ਦੀ ਵੀ ਹੁੰਦੀ ਹੈ। ਜਿਵੇਂ ਹਸਪੀਟਲ ਮੈਨੇਜਮੈਂਟ ਵਾਲੇ, ਉਹਨਾਂ ਦੇ ਅਪ ਟੂ 3 ਮੰਥਸ ਵੀ ਉਹਨਾਂ ਦੀ ਇੰਟਰਨਸ਼ਿਪ ਜਾਂਦੀ ਹੈ। ਤੇ ਉਹ ਜਿਵੇਂ ਕੋਰਸ ਹੈਗਾ, ਹਰੇਕ ਦਾ ਆਪਣਾ ਆਪਣੀ ਰਿਕੁਆਇਰਮੈਂਟ ਹੈ, ਹਰੇਕ ਦੀ ਆਪਣੇ ਅਸੀਂ ਇੰਟਰਨਸ਼ਿਪਸ ਕਰਵਾ ਰਹੇ ਹਾਂ।
ਤਾਂ ਯੂਨੀਵਰਸਿਟੀ ਪ੍ਰੋਵਾਈਡ ਕਰੇਗੀ ਇੰਟਰਨਸ਼ਿਪ ਕੰਪਨੀਆਂ ਦੇ ਨਾਲ?
ਹਾਂ।
ਇੰਜ ਤਾਂ ਨਹੀਂ ਹੋਵੇਗਾ ਕਿ ਵਿਦਿਆਰਥੀ ਨੂੰ ਆਪ ਕਿਸੇ ਕੰਪਨੀ ਨੂੰ ਅਪਰੋਚ ਕਰਨਾ ਪਵੇ?
ਨਹੀਂ। ਨਹੀਂ। ਨਹੀਂ, ਉਹ ਪੂਰੀ ਇੱਥੇ ਸਾਡੇ ਸੈੱਲ ਹੈ, ਉਹ ਪੂਰੇ ਉਹਨਾਂ ਨੂੰ ਓਪਰਚੁਨਿਟੀਜ਼ ਦਿੰਦੀ ਹੈ। ਹਰੇਕ ਦੀ ਇੰਟਰਨਸ਼ਿਪ ਅਸੀਂ ਇਨਸ਼ੋਰ ਕਰਦੇ ਕਿ ਹਰੇਕ ਦੀ ਇੰਟਰਨਸ਼ਿਪ ਲੱਗੇ ਤੇ ਪਲੇਸਮੈਂਟ ਦੇ ਵੀ 100% ਓਪਰਚੁਨਿਟੀਜ਼ ਹੈ। ਮਲਟੀਪਲ ਕੰਪਨੀਜ਼ ਸਟੂਡੈਂਟਸ ਬਹਿੰਦੇ ਆ ਤੇ ਕਈ ਵਾਰੀ ਮਲਟੀਪਲ ਆਫਰਸ ਵੀ ਇੱਥੋਂ ਲੈ ਕੇ ਜਾਂਦੇ ਆ ਸਟੂਡੈਂਟਸ।
ਹੁਣ ਤੱਕ ਕਿੱਥੇ ਕਿੱਥੇ ਜ਼ਿਆਦਾਤਰ ਵਿਦਿਆਰਥੀਆਂ ਦੀ ਪਲੇਸਮੈਂਟ ਹੋਈ ਹੈ ਤੇ ਜੋ ਪੈਕੇਜ ਲੱਗਿਆ, ਹਾਈਐਸਟ ਕਿੰਨੇ ਤੱਕ ਦਾ ਲੱਗਿਆ?
ਆਪਣੇ 28 ਲੱਖ ਦਾ ਪੈਕੇਜ ਸਟੂਡੈਂਟਸ ਦਾ ਲੱਗਿਆ। ਤੇ ਜਿਵੇਂ ਜਿਵੇਂ ਮੈਂ ਡੋਮੇਨ ਦਾ ਮੈਂ ਦੱਸਿਆ, ਜਿਵੇਂ ਐਨਾਲਿਟਿਕਸ ਵਾਲੇ ਆ, ਉਹ ਜਿਹੜੇ ਬੱਚੇ ਆ ਉਹ ਕੰਸਲਟੈਂਸੀ 'ਚ ਗਏ ਆ, ਡੈਲੋਇਟ 'ਚ ਉਹਨਾਂ ਦੀ ਪਲੇਸਮੈਂਟ ਹੋਈ ਹੈ। ਜੋ MBA banking and financial engineering ਵਾਲੇ, ਉਹਨਾਂ ਦੇ ਬੈਂਕਸ ਗਏ ਆ, ਫੈਡਰਲ ਬੈਂਕਸ ਗਏ ਆ, ICICI bank, HDFC bank, ਜਿੰਨੇ ਟੌਪ ਨੇਮਸ ਆ, ਸਭ ਸਾਡੇ ਸਟੂਡੈਂਟਸ ਜਾ ਰਹੇ ਆ। LSCM MBA logistic supply chain management, ਉਹ ਫਲਿੱਪਕਾਰਟ, ਬਲਿੰਕਿਟ, ਇਹਨਾਂ 'ਚ ਉਹਨਾਂ ਦੀ ਪਲੇਸਮੈਂਟਸ ਹੋਈ ਹੈ ਆਪਣੀ। Hospital MBA and health care hospital management, ਉਹਨਾਂ ਦੇ ਮੈਕਸ ਹਸਪੀਟਲ ਵਗੈਰਾ 'ਚ ਉਹਨਾਂ ਦੀ ਪਲੇਸਮੈਂਟਸ ਹੋਈ ਹੈ। ਤਾਂ ਸਭ ਦੇ ਡੋਮੇਨ ਵਾਈਜ਼ ਉਹਨਾਂ ਦੀ ਜਿਹੜੀ ਇੰਡਸਟਰੀ ਹੈਗੀ, ਉਹਦੇ ਸਾਰੇ ਬੱਚਿਆਂ ਦੀ, ਸਟੂਡੈਂਟ ਦੀ ਸਾਡੀ ਪਲੇਸਮੈਂਟਸ ਹੋ ਰਹੀ ਹੈ।
ਤਾਂ ਕੋਲੈਬੋਰੇਟ ਕੀ ਹੋਰ ਯੂਨੀਵਰਸਿਟੀਜ਼ ਨਾਲ ਕੀਤਾ ਜਾਂਦਾ ਹੈ ਜੋ ਵਿਦੇਸ਼ਾਂ ਵਿੱਚ ਨੇ ਯੂਨੀਵਰਸਿਟੀਜ਼, ਤੇ ਉਸ ਤੋਂ ਬਾਅਦ ਜਦੋਂ ਇੰਟਰਨਸ਼ਿਪ ਜਾਂ ਫਿਰ ਪਲੇਸਮੈਂਟ ਵੀ ਹੋ ਰਹੀ ਹੈ, ਉਹਨਾਂ ਕੰਪਨੀਆਂ ਵਿੱਚ ਹੋ ਰਹੀ ਹੈ ਜੋ ਵਿਦੇਸ਼ਾਂ ਵਿੱਚ ਨੇ?
ਹਾਂ, ਬਾਹਰ ਜਿਹੜੇ ਮੈਂ ਜਿਵੇਂ ਪਹਿਲਾਂ ਦੱਸਿਆ, ਕਈ ਇੰਟਰਨੈਸ਼ਨਲ ਪੋਸਟਿੰਗਸ ਤੇ ਸਾਡੇ ਸਟੂਡੈਂਟਸ ਪਲੇਸ ਹੋਏ ਆ। ਪਲੱਸ ਜਿਹੜੀ ਸਾਡੀ ਯੂਨੀਵਰਸਿਟੀ, ਉਹਨੇ 100 ਪਲੱਸ ਕੰਟਰੀਜ਼ ਦੇ ਵਿੱਚ ਟਾਈ ਅਪ ਕੀਤਾ ਹੋਇਆ ਵਿਦ 500 plus universities, top ranked universities ਨਾਲ ਸਾਡਾ ਟਾਈ ਅਪ ਹੈ। ਜਿਹਦੇ ਵਿੱਚ ਕੀ ਹੁੰਦਾ ਕਿ ਸਾਡੇ ਜਿਹੜੇ ਸਟੂਡੈਂਟਸ ਇੱਥੇ ਹੈਗੇ, ਜੇ ਤਾਂ ਉਹ MBA ਦੇ ਸਟੂਡੈਂਟਸ ਹੈ, ਉਹ 1 ਈਅਰ ਜਿਹੜਾ ਫਰਸਟ ਈਅਰ ਹੈ ਉਹ ਚੰਡੀਗੜ੍ਹ ਯੂਨੀਵਰਸਿਟੀ 'ਚ ਕਰ ਸਕਦੇ ਹੈ ਤੇ ਜਿਹੜਾ ਫਾਈਨਲ ਈਅਰ ਹੈ ਉਹ ਆਪਣਾ ਫੋਰਨ ਯੂਨੀਵਰਸਿਟੀ ਜਾ ਕੇ ਕੰਪਲੀਟ ਕਰ ਸਕਦੇ ਹੈ, ਜਿੰਨਾ ਸਾਡਾ ਟਾਈ ਅਪ ਹੈ। ਸਿਮਿਲਰਲੀ ਜਿਹੜੇ BBA ਦੇ ਹੈਗੇ, ਉਹ 2 ਇਅਰਸ ਇੱਥੇ ਚੰਡੀਗੜ੍ਹ ਯੂਨੀਵਰਸਿਟੀ 'ਚ ਕਰ ਸਕਦੇ ਹੈ ਤੇ ਫਾਈਨਲ ਦੇ ਜਿਹੜੇ 2 ਇਅਰਸ ਆ, ਉਹ ਇੰਟਰਨੈਸ਼ਨਲ ਯੂਨੀਵਰਸਿਟੀ ਜਾ ਕੇ ਉੱਥੇ ਕੰਪਲੀਟ ਕਰ ਸਕਦੇ ਹੈ। ਤਾਂ ਜਿਹੜਾ ਹੈਗਾ, ਜਿਹੜਾ ਅਸੀਂ ਗਲੋਬਲ ਐਕਸਪੋਜ਼ਰ ਦਿੰਦੇ ਹਾਂ, ਉਹ ਸਭ ਤੋਂ ਜ਼ਿਆਦਾ ਚੰਡੀਗੜ੍ਹ ਯੂਨੀਵਰਸਿਟੀ ਹੀ ਦੇ ਰਹੀ ਹੈ ਬੱਚਿਆਂ ਨੂੰ।
ਤਾਂ ਇਸ ਤੋਂ ਇਲਾਵਾ ਅੱਜ ਕੱਲ੍ਹ ਕੰਪਨੀਆਂ ਵਿੱਚ ਡਿਮਾਂਡ ਹੁੰਦੀ ਹੈ ਸੌਫਟ ਸਕਿੱਲਸ ਦੀ। ਤੁਸੀਂ ਪ੍ਰੈਕਟੀਕਲ ਨੌਲੇਜ ਤਾਂ ਦੇ ਰਹੇ ਹੋ, ਇਵਨ ਪ੍ਰੋਗਰਾਮਿੰਗ ਵੀ ਤੁਸੀਂ ਇਸ ਕਰਿਕੂਲਮ ਦੇ ਵਿੱਚ ਰੱਖਿਆ ਹੋਇਆ ਹੈ।
ਹੂੰ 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 ਦੇ ਰਹੇ ਹਨ।
ਸੌਫਟ ਸਕਿੱਲਸ ਦੇ ਲਈ ਕੀ ਕਰ ਰਹੀ ਹੈ ਚੰਡੀਗੜ੍ਹ ਯੂਨੀਵਰਸਿਟੀ, ਤੁਹਾਡਾ ਡਿਪਾਰਟਮੈਂਟ?
ਹਾਂਜੀ, ਇਹਦੇ ਸੌਫਟ ਸਕਿੱਲਸ ਕੀ ਹੁੰਦਾ ਹੈ ਕਿ ਹੁਣ ਕਿਉਂਕਿ ਗਲੋਬਲ ਸਿਨੈਰੀਓ ਹੈਗਾ, ਜਿਹੜੇ ਸਟੂਡੈਂਟਸ ਹੈ ਉਹਨਾਂ ਨੇ ਇੰਡੀਆ 'ਚ ਵੀ ਕੰਮ ਕਰਨਾ, ਬਾਹਰ ਵੀ ਕੰਮ ਕਰਨਾ। ਇੰਡੀਆ 'ਚ ਬਹਿ ਕੇ ਉਹਨਾਂ ਨੇ ਬਾਹਰ ਦੇ ਕਲਾਇੰਟਸ ਨਾਲ ਵੀ ਕੰਮ ਕਰਨਾ, ਤਾਂ ਸਾਰੇ ਕਲਾਇੰਟਸ ਦੇ ਕਲਚਰਸ ਵੀ ਡਿਫਰੈਂਟ ਹੁੰਦੇ ਆ, ਸਾਰੇ ਉਹਨਾਂ ਦੀ ਲੈਂਗੁਏਜ ਵੀ ਡਿਫਰੈਂਟ ਹੁੰਦੀ ਹੈ। ਤੇ ਉਹਦੇ ਉੱਪਰ ਜਿਹੜਾ ਸੌਫਟ ਸਕਿੱਲਸ ਹੈ, ਅਸੀਂ ਸਿਰਫ ਇਕੱਲੇ ਇੰਡੀਆ ਨੂੰ ਮਾਰਕੀਟ ਦੇਖ ਕੇ ਨਹੀਂ ਸੀ ਬੱਚਿਆਂ ਨੂੰ ਸਿਖਾਉਂਦੇ, ਪਰ ਅਸੀਂ ਗਲੋਬਲ ਕੀ ਚੱਲਦਾ ਉਹ ਅਸੀਂ ਬੱਚਿਆਂ ਨੂੰ ਸਿਖਾਉਂਦੇ। ਤੇ ਉਹ ਰੈਗੂਲਰ ਉਹਨਾਂ ਦੀ ਐਵਰੀ ਵੀਕ ਇਹਨਾਂ ਦੀ ਕਲਾਸਿਸ ਲੱਗਦੀਆਂ ਤੇ ਇਹਦੇ ਵਿੱਚ ਸਾਡੇ ਸਟੂਡੈਂਟਸ ਜਿਹੜੇ ਆ, ਉਹ ਇੰਟਰਨੈਸ਼ਨਲ ਮੈਂਟਰਸ ਨਾਲ ਵੀ ਜਦ ਇੰਟਰੈਕਟ ਕਰਦੇ ਆ, ਇੰਟਰਨੈਸ਼ਨਲ ਐਕਸਪਰਟਸ ਆਉਂਦੇ, ਉਹਨਾਂ ਨਾਲ ਸਟੂਡੈਂਟਸ ਇੰਟਰੈਕਟ ਕਰਦੇ, ਤਾਂ ਉਹਨਾਂ ਦਾ ਐਕਸਪੋਜ਼ਰ ਵੀ ਉਹਨਾਂ ਦਾ ਵੱਧਦਾ ਹੈ। ਹੁਣ ਜਿਹੜੇ ਸੌਫਟ ਸਕਿੱਲਸ ਹੈ, ਉਹ ਸਿਰਫ ਇਹ ਨਹੀਂ ਕਿ ਤੁਸੀਂ ਕਿਤਾਬ ਤੇ ਪੜ੍ਹਾਤਾ ਤੇ ਉਹਦਾ ਸੌਫਟ ਸਕਿੱਲ ਡਿਵੈਲਪ ਹੋ ਜਾਣਗੇ। ਟਿਲ ਦਾ ਟਾਈਮ ਉਹ ਸਟੂਡੈਂਟ ਖੁਦ ਇੰਟਰੈਕਟ ਨਹੀਂ ਕਰਦਾ, ਤਦ ਤੱਕ ਉਹ ਸੌਫਟ ਸਕਿੱਲ ਡਿਵੈਲਪ ਨਹੀਂ ਹੁੰਦੇ। ਤੇ ਉਹ ਇੰਟਰੈਕਸ਼ਨ ਦਾ ਅਸੀਂ ਉਹਨਾਂ ਨੂੰ ਓਪਰਚੁਨਿਟੀ ਪਹਿਲੇ ਦਿਨ ਤੋਂ ਅਸੀਂ ਦਿੰਦੇ ਹਾਂ। ਪਲੱਸ ਇੰਟਰਨਸ਼ਿਪ ਦੀ ਗੱਲ ਕਰਾਂ ਤਾਂ ਸਾਡੇ ਇੱਥੇ ਸਟੂਡੈਂਟਸ ਗਲੋਬਲ ਇੰਟਰਨਸ਼ਿਪਸ ਵਾਸਤੇ ਵੀ they can apply. ਉਹ ਗਲੋਬਲ ਇੰਟਰਨਸ਼ਿਪਸ ਵੀ ਜਾ ਰਹੇ ਹੈ ਸਟੂਡੈਂਟ ਸਾਡੇ, ਦੁਬਈ ਜਾ ਰਹੇ ਹੈ, ਮਿਆਂਮਾਰ ਜਾ ਰਹੇ, ਤੇ ਉਹ ਵੀ ਅਸੀਂ ਇੱਥੇ ਆਫਰ ਕਰ ਰਹੇ ਹਾਂ। ਤਾਂ ਜਿਹੜਾ ਸੌਫਟ ਸਕਿੱਲਸ ਦਾ ਜਿਹੜਾ ਹੈਗਾ, ਉਹ ਜਿਹੜਾ ਪਹਿਲਾਂ ਟ੍ਰੈਡੀਸ਼ਨਲ MBA ਜਿਵੇਂ ਤੁਸੀਂ ਲਾ ਲਓ ਕਿ ਉਹਨਾਂ ਨੂੰ ਕਮਿਊਨੀਕੇਸ਼ਨ ਦਾ ਸਬਜੈਕਟ ਕਰਵਾਤਾ, ਉਹ ਨਹੀਂ ਹੈਗਾ ਸਾਡੇ ਇੱਥੇ। ਇੱਥੇ ਪੂਰਾ ਵਰਲਡ ਦਾ ਲੈ ਕੇ, ਵਰਲਡ ਨੂੰ ਐਜ਼ ਅਸੀਂ ਲੋਕਲ ਲੈ ਕੇ ਚੱਲਦੇ ਹਾਂ ਕਿ ਅਸੀਂ ਸਾਡਾ ਸਟੂਡੈਂਟ ਕਿਤੇ ਵੀ ਜਾਵੇ ਤਾਂ ਉਹਨੂੰ ਕੋਈ ਪ੍ਰੋਬਲਮ ਨਾ ਹੋਵੇ। ਤਾਂ ਕਲਚਰ ਦਾ, ਲੈਂਗੁਏਜ ਦਾ, ਉਹ ਸਾਰੇ ਅਸੀਂ ਉਹਨਾਂ ਨੂੰ ਪ੍ਰਿਪੇਅਰ ਕਰਦੇ ਹਾਂ ਪਹਿਲੇ ਤੋਂ।
ਸੈਮੀਨਾਰਸ ਤੇ ਗੈਸਟ ਲੈਕਚਰਸ ਹੋ ਰਹੇ ਹੈ?
ਹਾਂਜੀ, ਉਹ ਸਾਡੇ ਸੈਮੀਨਾਰਸ ਤੇ ਗੈਸਟ ਲੈਕਚਰਸ ਵੀ ਸਾਡੇ ਫਰਸਟ ਡੇ ਤੋਂ ਹੀ ਸ਼ੁਰੂ ਹੋ ਜਾਂਦੇ ਆ। ਜਿਵੇਂ ਹੁਣ ਸਾਡੇ ਨਿਊ ਸਟੂਡੈਂਟਸ ਆਉਣਗੇ ਤਾਂ ਉਹਨਾਂ ਨੂੰ ਪਹਿਲੇ ਹੀ 1 ਵੀਕ, 2 ਵੀਕਸ ਦਾ ਅਸੀਂ ਪਹਿਲਾਂ ਹੀ ਇੰਡਸਟਰੀ ਨਾਲ ਅਸੀਂ ਉਹਨਾਂ ਦਾ ਐਕਸਪੋਜ਼ਰ ਸ਼ੁਰੂ ਕਰਦੇ ਹਾਂ। ਇੰਡਸਟਰੀ ਐਕਸਪਰਟਸ ਇੱਥੇ ਆਉਂਦੇ ਆ ਤੇ ਆਪਣੇ ਡਿਲੀਵਰ ਕਰਦੇ ਆ। ਸੈਮੀਨਾਰਸ ਐਂਡ ਵਰਕਸ਼ਾਪਸ ਵੈਸੇ ਰੈਗੂਲਰ ਵੀ ਚੱਲਦੇ ਰਹਿੰਦੇ ਆ। ਮੈਂ ਤੁਹਾਨੂੰ ਦੱਸਿਆ, 150 ਟੂ 200 ਆਵਰਸ ਦੀ ਕਲਾਸਰੂਮ ਡਿਲੀਵਰੀ ਹੈ ਇੱਥੇ। ਕਲਾਸਰੂਮ ਡਿਲੀਵਰੀ ਮਤਲਬ ਜਿਹੜੇ ਸਾਡੇ ਐਕਸਪਰਟਸ ਹੈ, ਉਹ ਕੈਂਪਸ 'ਚ ਆ ਕੇ ਇੱਥੇ ਖੁਦ ਕੰਟੈਂਟ ਡਿਲੀਵਰ ਕਰਦੇ ਆ, ਸਟੂਡੈਂਟਸ ਨਾਲ ਇੰਟਰੈਕਟ ਕਰਦੇ ਆ ਤੇ ਉਹਨਾਂ ਦਾ ਐਕਸਪੋਜ਼ਰ ਉਹਨਾਂ ਨੂੰ ਮਿਲਦਾ ਹੈ ਤੇ ਲੇਟੈਸਟ ਟ੍ਰੈਂਡਸ, ਟੈਕਨੋਲੋਜੀਜ਼ ਤੇ ਸਟੂਡੈਂਟ ਸਾਡੇ ਕੰਮ ਕਰਦੇ ਆ।
ਆਖਰ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਕਹੋਗੇ? ਆਖਰ ਉਹ MBA apex ਹੀ ਕਿਉਂ ਕਰਨ? ਜੋ ਇੱਕ ਦੂਜੀ MBA ਹੈ ਜਿਸ ਦਾ ਸਾਰਿਆਂ ਨੂੰ ਪਤਾ ਹੈ, ਉਹ ਕਿਉਂ ਨਾ ਕਰਨ?
ਕਿਉਂਕਿ ਦੇਖੋ, MBA ਦਾ ਪਰਪਸ ਇਹ ਹੈ ਕਿ ਸਟੂਡੈਂਟ ਸਾਡੇ ਜਾ ਕੇ ਇੰਡਸਟਰੀ 'ਚ ਪਲੇਸ ਹੋਣ, ਉੱਥੇ ਨੌਕਰੀਆਂ ਮਿਲਣ ਉਹਨਾਂ ਨੂੰ। ਹੁਣ ਜੋ ਇੰਡਸਟਰੀ, ਜ਼ਿਆਦਾਤਰ ਕੀ ਹੁੰਦਾ ਕਿ ਜਦ ਬੱਚਾ ਕੋਈ ਟ੍ਰੈਡੀਸ਼ਨਲ MBA, general MBA join ਕਰਦਾ ਹੈ ਤੇ ਉੱਥੇ ਸਿਖਾਇਆ ਕੁਝ ਹੋਰ ਜਾਂਦਾ ਹੈ। ਕਰਿਕੂਲਮ ਡਿਵੈਲਪ ਹੋਣ ਨੂੰ, ਕਰਿਕੂਲਮ ਨੂੰ ਸਟ੍ਰੀਮਲਾਈਨ ਕਰਨ ਨੂੰ, ਕਰਿਕੂਲਮ ਚੇਂਜਸ ਲਿਆਉਣ ਨੂੰ ਬੜਾ ਟਾਈਮ ਲੱਗ ਜਾਂਦਾ ਹੈ। ਜਦ ਤੱਕ ਬੱਚਾ ਉੱਥੇ ਐਨਰੋਲ ਕਰਦਾ, ਪਾਸ ਆਊਟ ਹੁੰਦਾ, ਤਦ ਤੱਕ ਇੰਡਸਟਰੀ ਕਿਤੇ ਹੋਰ ਅੱਗੇ ਵੱਧ ਚੁੱਕੀ ਹੁੰਦੀ ਹੈ। ਇੱਥੇ ਕੀ ਹੈਗਾ, ਇੱਥੇ ਇੰਡਸਟਰੀ ਹੀ ਕਰਿਕੂਲਮ ਡਿਜ਼ਾਈਨ ਕਰ ਰਹੀ ਹੈ, ਇੰਡਸਟਰੀ ਹੀ ਇੱਥੇ ਬੱਚਿਆਂ ਨੂੰ ਦੱਸ ਰਹੀ ਹੈ ਕਿ ਸਾਡੀ ਇਹ ਰਿਕੁਆਇਰਮੈਂਟ ਹੈ, ਉਹਦੇ ਹਿਸਾਬ ਨਾਲ ਬੱਚੇ ਤਿਆਰ ਕਰ ਰਹੀ ਹੈ। ਤਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਜਿਹੜੇ ਸੀਮਲੈਸ ਇੰਟੀਗ੍ਰੇਸ਼ਨ ਹੈ ਅਕੈਡਮਿਕਸ ਦੇ ਵਿੱਚ ਤੇ ਇੰਡਸਟਰੀ ਦੇ ਵਿੱਚ, ਉਹ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦੀ ਹੈ। ਕੋਈ ਵੀ ਟੈਕਨੋਲੋਜੀ ਦੇ ਉੱਥੇ ਚੇਂਜ ਹੋ ਰਹੀ ਹੈ, ਕੋਈ ਆਰਗੇਨਾਈਜੇਸ਼ਨ ਕੋਈ ਨਈ ਟੈਕਨੋਲੋਜੀ ਅਡਾਪਟ ਕਰ ਰਹੇ ਹੈ, ਉਹ ਨਾਲ ਦੀ ਨਾਲ ਸਾਡੇ ਇੱਥੇ Apex Institute of Management implement ਹੁੰਦੀ ਹੈ। ਸਾਡੇ ਬੱਚੇ ਫਰਸਟ ਡੇ ਤੋਂ, ਜਦ ਟੈਕਨੋਲੋਜੀ ਅਡਾਪਟ ਹੋਈ ਹੈ, ਫਰਸਟ ਡੇ ਤੋਂ ਸਾਡੇ ਬੱਚੇ ਉਸ ਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਸੌਫਟਵੇਅਰ ਸਿੱਖ ਰਹੇ ਆ ਉਹ, ਕੋਈ ਨਵੀਂ ਚੀਜ਼ ਹੈ। ਬਲੌਕਚੇਨ ਦੇ ਉੱਪਰ ਸਾਡੀ ਇੱਥੇ ਪਹਿਲੀ ਵਾਰ ਇੰਡੀਆ ਦੇ ਵਿੱਚ ਬਲੌਕਚੇਨ ਦੇ ਉੱਪਰ ਮੈਨੇਜਮੈਂਟ ਸਟੂਡੈਂਟ ਨੇ 40 ਪ੍ਰੋਜੈਕਟਸ ਡਿਲੀਵਰ ਕੀਤੇ ਆ, ਜੋ ਕਿ ਆਪ 'ਚ ਹੀ ਬਹੁਤ ਵੱਡੀ ਗੱਲ ਹੈ। ਤੁਸੀਂ ਕਿਤੇ ਵੀ ਸੁਣਿਆ ਨਹੀਂ ਕਿ ਮੈਨੇਜਮੈਂਟ ਸਟੂਡੈਂਟ ਡਿਲੀਵਰ, ਕਿਉਂਕਿ ਇਹ ਨੀਡ ਆਫ the hour ਹੈ। ਹੁਣ ਬਲੌਕਚੇਨ ਨੂੰ ਸਭ ਜਗ੍ਹਾ ਅਡਾਪਟ ਕਰ ਰਹੇ ਹੈ। ਤਾਂ ਸਾਡੇ ਇੱਥੇ ਕੋਈ ਵੀ ਇੰਡਸਟਰੀ ਕੋਈ ਨਵੀਂ ਟੈਕਨੋਲੋਜੀ ਆਉਂਦੀ ਹੈ, ਕੁਝ ਵੀ ਆਉਂਦਾ, ਉਹ ਨਾਲ ਦੀ ਨਾਲ ਅਸੀਂ ਇੱਥੇ ਅਡਾਪਟ ਕਰਕੇ ਅਸੀਂ ਸ਼ੁਰੂ ਕਰਵਾ ਦਿੰਦੇ ਹਾਂ ਅਸੀਂ। ਤੇ ਬੱਚੇ ਇਸ ਕਰਕੇ ਫਿਰ ਜਦ ਬੱਚੇ ਜਾਂਦੇ ਆ, ਉਹ ਆਊਟ ਆਫ ਪਲੇਸ ਨਹੀਂ ਫੀਲ ਕਰਦੇ। ਉਹ ਸਾਰੇ ਉਹਨਾਂ ਨੇ ਹੈਂਡਸ ਉਹਨਾਂ ਦੇ ਐਕਸਪੀਰੀਅੰਸ ਹੁੰਦਾ ਉਹਨਾਂ ਨੂੰ ਟੈਕਨੋਲੋਜੀ ਦਾ, ਸੌਫਟਵੇਅਰਸ ਦਾ, ਤੇ ਉਹ ਆਪਣਾ ਆਰਾਮ ਨਾਲ ਉੱਥੇ ਐਡਜਸਟ ਹੋ ਜਾਂਦੇ। ਕੰਪਨੀਆਂ ਵੀ ਚਾਹੁੰਦੀਆਂ ਕਿ ਸਾਡੇ ਕੋਲ ਇਹੋ ਜਿਹੇ ਬੱਚੇ ਆਉਣ ਕਿ ਉਹਨਾਂ ਦੇ ਉੱਪਰ ਸਾਨੂੰ ਟਾਈਮ ਨਾ ਖਰਾਬ ਕਰਨਾ ਪਵੇ, ਉਹ ਸੀਮਲੈਸ ਉੱਥੇ ਐਡਜਸਟ ਹੋ ਜਾਣ ਤੇ ਆਪਣਾ ਫਰਸਟ ਡੇ ਤੋਂ ਰਿਜ਼ਲਟਸ ਡਿਲੀਵਰ ਕਰਨਾ ਸ਼ੁਰੂ ਕਰ ਦੇਣ।
ਬਹੁਤ ਸ਼ੁਕਰੀਆ। ਤਾਂ ਮੈਨੂੰ ਲੱਗਦਾ ਹੈ ਹੁਣ ਸਾਰੇ ਹੀ ਦਰਸ਼ਕਾਂ ਨੂੰ ਇਹ ਕਲੀਅਰ ਹੋ ਗਿਆ ਹੋਵੇਗਾ ਕਿ MBA apex ਆਖਰ ਕਿਉਂ ਕਰਨੀ ਚਾਹੀਦੀ, ਕਿਉਂਕਿ ਇਸ ਦੇ ਵਿੱਚ ਥਿਊਰੀ ਦੇ ਨਾਲ ਪ੍ਰੈਕਟੀਕਲ ਨੌਲੇਜ ਵੀ ਹੈ, ਇਸ ਦੇ ਨਾਲ ਐਕਸਪੋਜ਼ਰ ਵੀ ਹੈ ਤਮਾਮ ਕੰਪਨੀਆਂ ਦੇ ਨਾਲ, ਜਿਨ੍ਹਾਂ ਵਿੱਚ ਤੁਸੀਂ ਜਾ ਕੇ ਇੰਟਰਨਸ਼ਿਪ ਵੀ ਕਰ ਸਕਦੇ ਹੋ CU ਦੇ ਥਰੂ, ਤੇ ਇਸ ਤੋਂ ਇਲਾਵਾ ਬਾਅਦ ਵਿੱਚ ਜਦੋਂ ਪਲੇਸਮੈਂਟ ਹੁੰਦੀ ਹੈ ਤਾਂ ਉਸ ਸਮੇਂ ਵੀ ਤੁਸੀਂ ਕਾਫੀ ਕੁਝ ਸਿੱਖ ਸਕਦੇ ਹੋ।